ਆਪਣੇ ਦਿਲ ਦੇ ਉੱਤੇ ਪੱਥਰ ਰੱਖ ਕੇ ਜਦੋਂ ਮਾਪੇ ਧੀਆਂ ਪੁੱਤਰਾਂ ਨੂੰ ਵਿਦੇਸ਼ ਦੀ ਧਰਤੀ ਦੇ ਉੱਤੇ ਭੇਜਦੇ ਨੇ ਤਾਂ ਕਿਤੇ ਨਾ ਕਿਤੇ ਅੱਖਾਂ ਵੀ ਨਮ ਹੁੰਦੀਆਂ ਨੇ ਤੇ ਮਨ ਵੀ ਉਦਾਸ ਹੁੰਦਾ ਹੈ। ਪਰ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਹਰ ਕੋਈ ਹੈ ਜਿਹੜਾ ਖੁਸ਼ ਹੋ ਰਿਹਾ ਹੈ। ਪੜ੍ਹਾਈ ਕਰਕੇ ਸੱਤ ਸਮੁੰਦਰੋਂ ਪਾਰ ਆਈ ਕੁੜੀ ਨੇ ਆਪਣੀ ਫੈਮਿਲੀ ਨੂੰ ਸਰਪ੍ਰਾਈਜ਼ ਦਿੱਤਾ ਹੈ, ਪਰਿਵਾਰ ਨੂੰ ਸਰਪ੍ਰਾਈਜ਼ ਦੇ ਕੇ ਉਸਨਾਂ ਨੂੰ ਅ, ਖੁਸ਼ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਦਰਵਾਜ਼ਾ ਖੜਕਾਉਂਦੀ ਹੈ ਤਾਂ ਜਦੋਂ ਭਰਾ ਦੇ ਵੱਲੋਂ ਕੁੰਡਾ ਖੋਲ੍ਹਿਆ ਜਾਂਦਾ ਹੈ ਤਾਂ ਆਪਣੀ ਭੈਣ ਨੂੰ ਦੇਖ ਕੇ ਇੱਕੋ ਦਮ ਹੈਰਾਨ ਹੋ ਜਾਂਦਾ ਹੈ ਤੇ ਭੈਣ ਨੂੰ ਦੇਖ ਕੇ ਖੁਸ਼ੀ ਦੇ ਨਾਲ ਹੈ ਜਿਹੜੀ ਭੈਣ ਉਸਨੂੰ ਗਲਵੱਕੜੀ ਪਾ ਲੈਂਦੀ ਹੈ ਤੇ ਦੋਨੋਂ ਜਣੇ ਰੋਣ ਲੱਗ ਜਾਂਦੇ ਨੇ। ਦੱਸ ਦਈਏ ਕਿ ਵੀਡੀਓ ਜਿਹੜੀ ਬਟਾਲਾ ਤੋਂ ਸਾਹਮਣੇ ਆਈ ਹੈ ਤੇ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਲੰਮੇ ਸਮੇਂ ਤੋਂ ਪੜ੍ਹਾਈ ਲਈ ਬਟਾਲਾ ਦੀ ਧੀ ਜਦ ਪੜ੍ਹਾਈ ਪੂਰੀ ਕਰਕੇ ਵਿਦੇਸ਼ ਦੀ ਧਰਤੀ ਤੋਂ ਅਚਾਨਕ ਵਾਪਸ ਆਪਣੇ ਘਰ ਆਉਂਦੀ ਹੈ ਤਾਂ ਦੇਖੋ ਕਿਵੇਂ ਪਰਿਵਾਰ ਦੇ ਨਾਲ ਅ, ਗਲੇ ਮਿਲ ਕੇ ਖੁਸ਼ੀ ਹੈ ਜਿਹੜੀ ਜ਼ਾਹਿਰ ਕਰਦੀ ਹੈ। ਤਾਂ ਭਰਾ ਦਾ ਆਪਣੀ ਭੈਣ ਪ੍ਰਤੀ ਪਿਆਰ ਵੇਖ ਕੇ ਰੂਹ ਹੈ ਜਿਹੜੀ ਤੁਹਾਡੀ ਵੀ ਜ਼ਰੂਰ ਖੁਸ਼ ਹੋਈ ਜਾਏਗੀ। ਤਾਂ ਦੱਸ ਦਈਏ ਕਿ ਵੀਡੀਓ ਬਟਾਲਾ ਦੇ ਰਹਿਣ ਵਾਲੇ ਅ, ਇਹ ਪਰਿਵਾਰ ਦੀ ਹੈ। ਜਦੋਂ ਇਹਨਾਂ ਦੀ ਬੇਟੀ ਵਿਦੇਸ਼ ਦੀ ਧਰਤੀ ਤੇ ਜਾਂਦੀ ਹੈ ਤੇ ਪੜ੍ਹਾਈ ਪੂਰੀ ਕਰਕੇ ਵਾਪਸ ਇੰਡੀਆ ਆਉਂਦੀ ਹੈ ਔਰ ਆਪਣੀ ਫੈਮਿਲੀ ਨੂੰ ਹੈ ਜਿਹੜਾ
ਉਹ ਯਾਰ
ਆਪਣੇ ਦਿਲ ਦੇ ਉੱਤੇ ਪੱਥਰ ਰੱਖ ਕੇ ਜਦੋਂ ਮਾਪੇ ਧੀਆਂ ਪੁੱਤਰਾਂ ਨੂੰ ਵਿਦੇਸ਼ ਦੀ ਧਰਤੀ ਦੇ ਉੱਤੇ ਭੇਜਦੇ ਨੇ ਤਾਂ ਕਿਤੇ ਨਾ ਕਿਤੇ ਅੱਖਾਂ ਵੀ ਨਮ ਹੁੰਦੀਆਂ ਨੇ ਤੇ ਮਨ ਵੀ ਉਦਾਸ ਹੁੰਦਾ ਹੈ। ਪਰ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਹਰ ਕੋਈ ਹੈ ਜਿਹੜਾ ਖੁਸ਼ ਹੋ ਰਿਹਾ ਹੈ। ਪੜ੍ਹਾਈ ਕਰਕੇ ਸੱਤ ਸਮੁੰਦਰੋਂ ਪਾਰ ਆਈ ਕੁੜੀ ਨੇ ਆਪਣੀ ਫੈਮਿਲੀ ਨੂੰ ਸਰਪ੍ਰਾਈਜ਼ ਦਿੱਤਾ ਹੈ, ਪਰਿਵਾਰ ਨੂੰ ਸਰਪ੍ਰਾਈਜ਼ ਦੇ ਕੇ ਉਸਨਾਂ ਨੂੰ ਅ, ਖੁਸ਼ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਦਰਵਾਜ਼ਾ ਖੜਕਾਉਂਦੀ ਹੈ ਤਾਂ ਜਦੋਂ ਭਰਾ ਦੇ ਵੱਲੋਂ ਕੁੰਡਾ ਖੋਲ੍ਹਿਆ ਜਾਂਦਾ ਹੈ ਤਾਂ ਆਪਣੀ ਭੈਣ ਨੂੰ ਦੇਖ ਕੇ ਇੱਕੋ ਦਮ ਹੈਰਾਨ ਹੋ ਜਾਂਦਾ ਹੈ ਤੇ ਭੈਣ ਨੂੰ ਦੇਖ ਕੇ ਖੁਸ਼ੀ ਦੇ ਨਾਲ ਹੈ ਜਿਹੜੀ ਭੈਣ ਉਸਨੂੰ ਗਲਵੱਕੜੀ ਪਾ ਲੈਂਦੀ ਹੈ ਤੇ ਦੋਨੋਂ ਜਣੇ ਰੋਣ ਲੱਗ ਜਾਂਦੇ ਨੇ। ਦੱਸ ਦਈਏ ਕਿ ਵੀਡੀਓ ਜਿਹੜੀ ਬਟਾਲਾ ਤੋਂ ਸਾਹਮਣੇ ਆਈ ਹੈ ਤੇ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਲੰਮੇ ਸਮੇਂ ਤੋਂ ਪੜ੍ਹਾਈ ਲਈ ਬਟਾਲਾ ਦੀ ਧੀ ਜਦ ਪੜ੍ਹਾਈ ਪੂਰੀ ਕਰਕੇ ਵਿਦੇਸ਼ ਦੀ ਧਰਤੀ ਤੋਂ ਅਚਾਨਕ ਵਾਪਸ ਆਪਣੇ ਘਰ ਆਉਂਦੀ ਹੈ ਤਾਂ ਦੇਖੋ ਕਿਵੇਂ ਪਰਿਵਾਰ ਦੇ ਨਾਲ ਅ, ਗਲੇ ਮਿਲ ਕੇ ਖੁਸ਼ੀ ਹੈ ਜਿਹੜੀ ਜ਼ਾਹਿਰ ਕਰਦੀ ਹੈ, ਤਾਂ ਭਰਾ ਦਾ ਆਪਣੀ ਭੈਣ ਪ੍ਰਤੀ ਪਿਆਰ ਵੇਖ ਕੇ ਰੂਹ ਹੈ ਜਿਹੜੀ ਤੁਹਾਡੀ ਵੀ ਜ਼ਰੂਰ ਖੁਸ਼ ਹੋਈ ਜਾਏਗੀ। ਤਾਂ ਦੱਸ ਦਈਏ ਕਿ ਵੀਡੀਓ ਬਟਾਲਾ ਦੇ ਰਹਿਣ ਵਾਲੇ ਅ, ਇਹ ਪਰਿਵਾਰ ਦੀ ਹੈ। ਜਦੋਂ ਇਹਨਾਂ ਦੀ ਬੇਟੀ ਵਿਦੇਸ਼ ਦੀ ਧਰਤੀ ਤੇ ਜਾਂਦੀ ਹੈ ਤੇ ਪੜ੍ਹਾਈ ਪੂਰੀ ਕਰਕੇ ਵਾਪਸ ਇੰਡੀਆ ਆਉਂਦੀ ਹੈ ਔਰ ਆਪਣੀ ਫੈਮਿਲੀ ਨੂੰ ਹੈ ਜਿਹੜਾ ਸਰਪ੍ਰਾਈਜ਼ ਦਿੰਦੀ ਹੈ।